ਇਹ ਤਾਂ ਜੀ ਅੰਦਰਲੇ ਟੀਮਾਂ ਨੇ ਦੋਵਾਂ ਭਰਾਵਾਂ ਨੂੰ ਮਰਵਾਤਾ, ਨਹੀਂ ਅਗਰ ਅਲੱਗ ਨਾ ਹੁੰਦੇ ਨਾ ਜੀ, ਕੋਈ ਅਕਾਲੀ ਦਲ ਦੀ ਸਰਕਾਰ ਰੋਕ ਨਹੀਂ ਸਕਦਾ ਸੀਗਾ।
ਹੂੰ।
ਪਰਮਾਤਮਾ ਦੀ ਦਇਆ ਹੀ ਕਰਦੇ ਹਾਂ ਜੀ, ਹੁਣ ਇਕੱਠੇ ਹੋ ਜਾਣ ਦੋਵੇਂ ਪਰਿਵਾਰ ਤੇ ਫੇਰ ਦੇਖਿਓ ਜੀ ਕੀ ਬਣਦਾ।
ਕਹਿੰਦੇ ਅਲੱਗ ਨਾ ਹੁੰਦੇ ਤੇ ਅੱਜ ਸੀਐਮ ਭਗਵੰਤ ਮਾਨ ਨਾ ਹੁੰਦੇ।
ਸਹੀ ਗੱਲ ਹੈ ਜੀ। ਭਗਵੰਤ ਮਾਨ ਜੀ ਨੇ ਕਿੱਥੇ ਪੋਲਿਟਿਕਸ ਤੇ ਨਹੀਂ ਆਉਣਾ ਸੀਗਾ ਜੀ। ਸਾਡੇ ਨਾਲ ਤਾਂ ਚਲੋ ਰਹੇ ਹੈਗੇ, ਉਹ ਤਾਂ ਤੁਹਾਨੂੰ ਪਤਾ ਹੈਗਾ।
ਤੁਹਾਡੇ ਨਾਲ ਰਹੇ?
ਜਦੋਂ ਆਪਾਂ PPP ਤੇ ਸੀਗੇ ਜੀ, ਉਦੋਂ ਇਕੱਠੇ ਹੀ ਇੱਥੇ ਘਰੇ ਆਉਂਦੇ ਰਹਿੰਦੇ ਸੀਗੇ।
ਹਾਂ,
ਸਾਨੂੰ ਤਾਂ ਇੱਕ ਇੱਕ ਚੀਜ਼ ਪਤਾ ਹੈਗਾ।
ਹੂੰ
ਚਲੋ ਸਤਿਕਾਰਯੋਗ ਆ, ਉਹ ਤਾਇਆ ਜੀ ਆ ਮੇਰੇ, ਮੈਂ ਰਿਲੇਸ਼ਨ ਦੇ ਹਿਸਾਬ ਨਾਲ ਤਾਇਆ ਜੀ ਕਹੂੰਗਾ ਚਲੋ, ਕਿਉਂਕਿ ਪਾਪਾ ਛੋਟੇ ਉਹਨਾਂ ਤੋਂ ਉਮਰ ਦੇ ਆ।
ਹੂੰ
ਮਤਲਬ ਕਿ ਜੀ ਅਗਰ PPP ਨਾ ਬਣਦੀ 2012 ਤੇ ਭਗਵੰਤ ਮਾਨ ਜੀ ਇਲੈਕਸ਼ਨ ਨਾ ਲੜਦੇ ਤਾਂ ਪੋਲਿਟਿਕਸ ਤੇ ਕਿੱਥੇ ਆਉਣਾ ਸੀ ਜੀ?
ਹੂੰ ਹੂੰ ਹੂੰ
ਉਸ ਤੋਂ ਬਾਅਦ ਤਿੰਨ ਵਾਰੀ MP ਬਣ ਗਏ, ਨਾਮੋ ਨਿਸ਼ਾਨ ਹੀ ਨਹੀਂ ਹੋਣੀ ਸੀ ਜੀ।
ਹੂੰ
ਆਮ ਆਦਮੀ ਬਣਨੀ ਨਹੀਂ ਸੀ ਅਗਰ ਪੀਪਲਸ ਪਾਰਟੀ ਆਫ ਪੰਜਾਬ ਨਾ ਬਣਦੀ।
ਹੂੰ
ਕੱਲੀ ਕਾਂਗਰਸ ਤੇ ਅਕਾਲੀ ਦਲ ਦਾ ਰਹਿਣਾ ਸੀਗਾ ਵਨ ਔਨ ਵਨ ਟੱਕਰ।
ਹੂੰ। ਨਹੀਂ, ਆਮ ਆਦਮੀ ਪਾਰਟੀ ਤਾਂ ਚਲੋ ਦਿੱਲੀ ਤੋਂ ਬਣੀ ਹੈ, ਦਿੱਲੀ ਤੋਂ
ਹਾਂ, ਉਹ ਦਿੱਲੀ ਤੋਂ ਉਹ ਬਣਦੀ, ਬਟ ਜੀ ਸਰਕਾਰ ਨਹੀਂ ਆਉਂਦੀ, ਮੇਰੇ ਤੋਂ ਲਿਖ ਕੇ ਲੈ ਲਓ। ਇੰਨਾ ਕੁ ਭਵਿੱਖਬਾਣੀ ਸਾਡੀ ਵੀ ਹੈਗੀ, ਭਲਾ ਉਮਰ ਛੋਟੀ ਹੈ, ਬਣਦੀ ਨਾ ਉਹਨਾਂ ਦੀ ਸਰਕਾਰ।
ਹੂੰ।
ਤੇ ਹੁਣ ਹਾਲਾਤ ਪਤਾ ਹੀ ਹੈ ਕੀ ਹੈ।
ਤੁਹਾਡੀ ਤਾਂ ਉਮਰ ਬੜੀ ਛੋਟੀ ਹੋਣੀ ਹੈ ਜਦੋਂ ਆਉਂਦੇ ਹੋਣੇ ਆ, ਤੁਸੀਂ ਦੱਸਦੇ ਪਏ ਹੋ ਜਿੱਦਾਂ।
ਹਾਂ, ਮੈਂ ਤਾਂ ਉਦੋਂ 5 ਸਾਲ ਦਾ ਸੀ ਜੀ, ਬਟ ਗੋਡ ਗਿਫਟਡ ਹੈ ਜੀ, ਮਤਲਬ ਇਸ ਚੀਜ਼ ਤੇ ਕਾਫੀ ਇੰਟਰਸਟ ਹੈ ਮੈਨੂੰ।
ਅੱਛਾ, ਮਤਲਬ ਯਾਦ ਉਹ ਯਾਦ ਰਹਿੰਦਾ, ਇਹ ਤੁਹਾਨੂੰ ਯਾਦ ਰਿਹਾ ਹੋਣਾ ਸਾਰਾ ਕੁਛ।
ਇੱਕ ਇੱਕ ਚੀਜ਼ ਯਾਦ ਹੈ ਜੀ, ਇੱਕ ਇੱਕ ਚੀਜ਼।
ਹੂੰ ਹੂੰ। ਐ ਨਹੀਂ ਗੱਲ ਹੋਈ, ਪਹਿਲਾਂ ਛੋਟੇ ਹੁੰਦੇ ਦੇਖਦੇ ਸੀ ਵੀ ਹਾਂ ਸੁਖਬੀਰ ਜੀ ਆ ਰਹੇ ਆ, ਫਿਰ ਉਸ ਤੋਂ ਬਾਅਦ ਇੱਕੋ ਦਮ ਜੀ ਆਹ ਕੀ ਹੋ ਗਿਆ ਵੀ ਹਾਂ ਹੁਣ ਭਗਵੰਤ ਮਾਨ ਆਉਣ ਲੱਗ ਗਿਆ। ਸੁਖਬੀਰ ਜੀ ਫਿਰ ਵਿੱਚੇ ਆਉਣਾ ਮੇਰੇ ਖਿਆਲ ਬੰਦ ਕਰ ਗਏ ਹੋਣੇ ਜਦੋਂ PPP ਬਣੀ ਹੈ।
ਫੈਮਿਲੀ ਤੇ ਆਉਣਾ, ਫੈਮਿਲੀ ਅਸੀਂ ਮਿਲਦੇ ਸੀਗੇ, ਘਰੇ ਨਹੀਂ ਆਏ ਕਿਉਂਕਿ ਉਦੋਂ ਫਿਰ ਸਾਡੀ PPP ਬਣ ਗਈ ਸੀਗੀ ਜੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉਹਨਾਂ ਦਾ ਹੱਕ ਵੀ ਨਹੀਂ ਬਣਦਾ ਸੀ ਜੀ। ਅਸੀਂ ਹੁਣ ਇੱਕ ਪਰਿਵਾਰ ਨਾਲ ਖੜ੍ਹੇ ਹੋ, ਚਲੋ ਠੀਕ ਆ, ਕੋਈ ਦੁੱਖ ਤੇ ਸੁੱਖ ਤੇ ਉਹ ਅਸੀਂ ਉਵੇਂ ਮਿਲਦੇ ਸੀ ਜੀ।
ਹੂੰ
ਰਿਲੇਸ਼ਨ ਅਲੱਗ ਚੀਜ਼ ਹੈ ਜੀ, ਪੋਲਿਟਿਕਸ ਅਲੱਗ ਚੀਜ਼ ਹੈ, ਇਹ ਟੋਟਲੀ ਡਿਫਰੈਂਟ ਹੈ।
ਹੂੰ। ਹੁਣ ਵੀ ਕਦੇ ਗੱਲ ਹੁੰਦੀ ਹੈ ਸੁਖਬੀਰ ਜੀ ਨਾਲ ਵੀ ਹਾਂ ਵੀ ਇਹ ਸਭ ਕੁਝ ਹੋਇਆ ਤੇ ਇਹ ਨਹੀਂ ਹੋਣਾ ਚਾਹੀਦਾ ਸੀ, ਜਾਂ ਇੱਦਾਂ ਕਦੇ ਗੱਲ ਹੋਈ ਇਸ ਚੀਜ਼ ਨੂੰ ਲੈ ਕੇ?
ਮੈਂ ਇਸ ਚੀਜ਼ 'ਤੇ ਕਮੈਂਟ ਨਹੀਂ ਕਰਨਾ ਚਾਹੂੰਗਾ ਕਿਉਂਕਿ ਮੇਰੀ ਉਮਰ ਬਹੁਤ ਘੱਟ ਹੈ ਜੀ, ਮੈਨੂੰ ਇਸ ਚੀਜ਼ ਦੇ ਬਾਰੇ ਨੌਲੇਜ ਨਹੀਂ ਗੀ।
ਹੂੰ ਹੂੰ।
ਆਫ ਕੋਰਸ ਮੇਰੇ ਹਿਸਾਬ ਨਾਲ ਜਿੰਨਾ ਕੁ ਮੈਨੂੰ ਲੱਗਦਾ, ਕਹਿੰਦੇ ਹੀ ਹੋਣਗੇ ਕਿ ਅਗਰ ਯਾਰ ਮੇਰਾ ਭਰਾ ਨਾ ਜਾਂਦਾ ਤਾਂ ਅਸੀਂ ਦੋਵੇਂ ਇਕੱਠੇ ਹੁੰਦੇ ਤਾਂ ਸਾਡਾ ਮੋਢਾ ਨਾਲ ਮੋਢਾ ਲਾ ਕੇ ਰੱਖਦੇ, ਸਾਨੂੰ ਕੌਣ ਸੀਗਾ ਮਾਈ ਦਾ ਲਾਲ ਸਾਨੂੰ ਹਰਾ ਦਿੰਦਾ। ਇਹ ਤਾਂ ਜੀ ਆਪ ਕਈ ਬੰਦਿਆਂ ਨੇ ਖਰਾਬ ਕਰਤਾ ਸੀਗਾ ਦੋਵੇਂ। ਜਦੋਂ ਕੰਨ ਭਰਨ ਲੱਗ ਜਾਣ ਜੀ, ਉਦੋਂ ਫਿਰ ਹੋਰ ਹੀ ਹਾਲਾਤ ਬਣ ਜਾਂਦੇ।
ਨਸ਼ਿਆਂ ਨੇ ਗੱਲ ਹੈ ਵੈ ਹੋਰ ਬਦਨਾਮ ਕੀਤਾ। ਲੋਕੀ ਕਹਿੰਦੇ ਸੀ ਵੀ ਅਸਲ ਦੇ ਵਿੱਚ ਚੇਂਜ ਤਾਂ ਹੀ ਲਿਆਂਦਾ ਸੀ, ਸਰਕਾਰ ਤਾਂ ਹੀ ਲਿਆਂਦੀ ਸੀ ਕਿਉਂਕਿ ਗੁਟਕਾ ਸਾਹਿਬ ਦੀ ਸਹੁੰ ਜਿਹੜੀ ਆ ਉਹ ਕੈਪਟਨ ਅਮਰਿੰਦਰ ਸਿੰਘ ਨੇ ਛਕ ਲਈ ਸੀ ਤੇ ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਹਾਂ ਵੀ ਨਸ਼ਾ ਮੈਂ ਖਤਮ ਕਰ ਦੇਵਾਂਗਾ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਅਸਲ ਦੇ ਵਿੱਚ ਜਿਹੜਾ ਨਸ਼ਾ ਉਸ ਸਮੇਂ ਪੰਜਾਬ ਦੇ ਵਿੱਚ ਚੱਲ ਰਿਹਾ ਸੀ ਉਸਨੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਢਾਹ ਲਾਈ?
ਨਹੀਂ ਜੀ, ਉਹ ਤਾਂ ਸਾਡਾ ਪ੍ਰੋਪਗੈਂਡਾ ਬਣਾਤਾ, ਮੇਨ ਤਾਂ ਪ੍ਰੋਪਗੈਂਡਾ ਬਣਾਤਾ ਜੀ ਬੇਅਦਬੀ ਦਾ। ਮੈਂ ਉਸ ਚੀਜ਼ 'ਤੇ ਪੈਣਾ ਨਹੀਂ ਚਾਹੁੰਦਾ ਕਿਉਂਕਿ ਬਹੁਤ ਵਾਸਟ ਚੀਜ਼ ਆ ਉਹ, ਗਲਤ ਗਲਤ ਪਾਸੇ ਲੋਕ ਲੈ ਜਾਂਦੇ ਆ ਫਿਰ।
ਹੂੰ ਹੂੰ
ਉਹ ਤਾਂ ਜੀ ਜਦੋਂ ਪਤਾ ਚੱਲ ਗਿਆ ਨਾ ਜੀ 17 ਦੇ ਵਿੱਚ, ਜਦੋਂ 12 ਤੋਂ 17 ਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ ਨੇ ਕੰਮ ਕੀਤੇ, ਲੋਕ ਉਹੀ ਡਰ ਗਏ, ਉਹਨਾਂ ਨੂੰ ਡਰ ਲੱਗਣ ਲੱਗ ਗਿਆ ਕਿ ਤੀਜੀ ਵਾਰੀ ਮੁੱਖ ਮੰਤਰੀ ਬਣ ਗਏ ਤਾਂ ਕਿਵੇਂ ਇਹਨਾਂ ਨੂੰ ਲਾਵਾਂਗੇ। ਉਹ ਤਾਂ ਗੱਲ ਵਾਕਈ ਸੱਚ ਹੋ ਜਾਊ ਕਿ 25 ਸਾਲ ਅਕਾਲੀ ਦਲ ਨਹੀਂ ਜਾਂਦੀ।
ਹੂੰ
ਉਹ ਤਾਂ ਜੀ ਕਾਂਗਰਸ ਦੀ ਸਾਰੀ ਰਚੀ ਗਈ ਸੀਗੀ ਕਿ ਅਕਾਲੀ ਦਲ ਨੂੰ ਭੰਡ ਦਿਓ ਅਤੇ ਬੇਅਦਬੀ ਦੇ ਉੱਤੇ ਉਹਨਾਂ ਦਾ ਕਰ ਦਿਓ, ਅਤੇ ਕਿਉਂਕਿ ਆਪਣੀ ਪਾਰਟੀ ਹੈਗੀ ਆ ਸਿੱਖਾਂ ਦੇ ਵਿੱਚ, ਆਪਣੀ ਸਿੱਖਾਂ ਤੋਂ ਨਿਕਲੀ ਹੋਈ ਪਾਰਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਨਿਕਲੀ ਹੋਈ ਪਾਰਟੀ ਆ, ਅਤੇ ਇਹਨਾਂ ਦੀ ਬੈਕਬੋਨ ਹੀ ਇਹ ਆ।
ਹੂੰ ਹੂੰ ਹੂੰ
ਜਦੋਂ ਇਹਨਾਂ ਨੂੰ ਤੁਸੀਂ ਕਰ ਦੋਗੇ ਤਾਂ ਆਪਣੇ ਆਪ ਹੀ ਡਾਊਨਫਾਲ ਆ ਜਾਊਗਾ। ਨਹੀਂ ਤਾਂ ਜੀ ਤੁਸੀਂ ਵੋਟ ਪਰਸੈਂਟੇਜ ਸਾਡਾ ਕੱਢ ਲਓ, ਵੋਟ ਪਰਸੈਂਟੇਜ ਤਾਂ 17 ਦੇ ਵਿੱਚ ਬਹੁਤ ਵਧੀਆ ਸੀਗਾ ਜੀ।
ਹੂੰ ਹੂੰ
ਮੈਨੂੰ ਲੱਗਦਾ ਮਸਾਂ 7-8 ਲੱਖ, ਚਲੋ ਲਾਈਨ ਸੀ ਉਦੋਂ BJP ਅਤੇ ਅਕਾਲੀ ਦਲ ਦਾ, 7-8 ਲੱਖ ਪਿੱਛੇ ਸੀਗੇ ਕਾਂਗਰਸ ਤੋਂ।
ਹੂੰ
ਉਦੋਂ ਸਾਨੂੰ ਆਮ ਆਦਮੀ ਮਾਰ ਗਈ 17 ਦੇ ਵਿੱਚ।
ਹੂੰ
ਚਲੋ MLA ਭਲਾ ਸਾਡੇ ਕਾਂਗਰਸ ਨਾਲੋਂ ਆਮ ਆਦਮੀ ਨਾਲੋਂ ਵੀ ਘੱਟ ਸੀ, ਅਸੀਂ ਆਪੋਜੀਸ਼ਨ 'ਤੇ ਨਹੀਂ ਸੀ, ਬਟ ਵੋਟ ਪਰਸੈਂਟੇਜ ਤਾਂ ਜੀ ਆਮ ਆਦਮੀ ਨਾਲੋਂ 15 ਲੱਖ ਜ਼ਿਆਦਾ ਪਈ ਹੈ।
ਹੂੰ
ਕਈ ਸੀਟਾਂ ਸੀਗੀਆਂ ਜਿਹੜੀ 200 ਵੋਟਾਂ ਦੀ ਹਾਰੇ ਆ, ਕਈ ਸੀ 1000 ਵੋਟਾਂ ਦੇ ਹਾਰੇ, ਜਿਵੇਂ ਤ੍ਰਿਪਤ ਬਾਜਵਾ ਜੀ 1200 ਵੋਟਾਂ ਦੇ ਜਿੱਤੇ ਸੀ, ਸੁਖਜਿੰਦਰ ਸਿੰਘ ਰੰਧਾਵਾ ਜੀ ਆਪਣੇ MP ਸਾਹਿਬ 1090 ਵੋਟਾਂ ਦੇ ਜਿੱਤੇ ਸੀ।
1200 ਵੋਟਾਂ ਤੇ। ਹੂੰ ਹੂੰ ਹੂੰ
ਇਹਦੀਆਂ ਬਹੁਤ ਸੀਟਾਂ ਹੈਗੀਆਂ ਜੀ।
ਹੂੰ ਅਲਾਇੰਸ ਟੁੱਟਣਾ ਨਹੀਂ ਕਾਰਨ ਸਮਝਦੇ ਇਹਦਾ? ਜੇ ਅਲਾਇੰਸ ਹੁੰਦਾ ਤੇ।
ਨਹੀਂ, ਲਾਈਨ 17 ਦੇ ਵਿੱਚ ਤਾਂ ਸੀਗਾ ਜੀ। ਤੁਸੀਂ ਕਿਸ ਈਅਰ ਦੀ ਗੱਲ ਕਰ ਰਹੇ ਹੋ?
ਹੂੰ ਮੈਂ ਹੁਣ ਜਿਹੜੀਆਂ ਪਿਛਲੇ ਚੋਣਾਂ ਹੋਈਆਂ।
ਨਹੀਂ ਜੀ, ਇਹ ਜਿਹਾ ਕੋਈ ਗੱਲ ਨਹੀਂ ਗਾ, ਉਹ ਤਾਂ ਲੋਕਾਂ ਦੀ ਥਿੰਕਿੰਗ ਆ।
ਹੂੰ
ਹਾਂ, ਇਹ ਹੈ ਕਿ ਸਾਡਾ ਜਦੋਂ ਲਾਈਨ ਸੀਗਾ 25 ਸਾਲ ਰਿਹਾ ਸ਼ਹਿਰੀ ਸੀਟਾਂ, ਹਾਂ 2022 ਦੀ, ਹੁਣ ਤੁਸੀਂ ਉਹਨਾਂ ਨੂੰ 10 ਲੱਖ ਵੋਟ ਪਈ ਹੈ ਜੀ, ਅਤੇ ਸਾਨੂੰ ਪਈ ਹੈ ਤਕਰੀਬਨ ਬਸਪਾ ਨਾਲ 28 ਕੁ ਲੱਖ।
2022 ਦੀ ਗੱਲ ਕੀਤੀ ਹੈ ਮੈਂ। ਹੂੰ ਹੂੰ ਹੂੰ
28 ਨਾਲ 10 ਜੋੜ ਲਓ, ਚਲੋ ਹਮੇਸ਼ਾ ਐਵੇਂ ਨਹੀਂ ਆਂਕੜੇ ਐਵੇਂ ਨਹੀਂ ਜੋੜੇ ਜਾਂਦੇ, 40 ਲੱਖ ਵੀ ਲਾ ਲਓ ਜੀ, ਅਸੀਂ ਘੱਟੋ ਘੱਟ 20, 25, 30 ਸੀਟਾਂ ਜਿੱਤਦੇ ਸੀ ਆਰਾਮ ਨਾਲ ਜੀ।
ਹੂੰ
ਕਿਉਂਕਿ ਜਿਹੜੇ ਸ਼ਹਿਰੀ ਲੋਕ ਆ ਉਹ BJP ਨੂੰ ਵੋਟ ਪਾ ਕੇ ਬਹੁਤ ਖੁਸ਼ ਆ ਜੀ।
ਹੂੰ
ਸਾਡੀ ਮੇਨਲੀ ਖੇਤਰੀ ਪਾਰਟੀ ਹੈ ਸਾਡੀ,
ਹੂੰ
ਅਤੇ ਮਤਲਬ BJP ਨਾਲ ਫਰਕ ਤਾਂ ਪੈਂਦਾ ਜੀ।
ਹੂੰ ਲੋਕਾਂ 'ਚ ਜਾਂਦੇ ਹੋ, ਲੋਕੀ ਕੀ ਕਹਿੰਦੇ ਨੇ?
ਕਿਸ ਚੀਜ਼ 'ਤੇ ਗੱਲ ਕਰ ਰਹੇ ਹੋ, ਕਿਵੇਂ ਲੋਕ ਕਹਿੰਦੇ ਜੀ?
ਲੋਕੀ ਸਰਕਾਰ ਬਾਰੇ ਕੀ ਕਹਿੰਦੇ ਨੇ?
ਸਰਕਾਰ ਬਾਰੇ ਤਾਂ ਜੀ ਆਹੀ ਕਹਿ ਰਹੇ ਹੈਗੇ ਆ ਕਿ ਮੇਰੇ ਹਿਸਾਬ ਨਾਲ ਤਾਂ ਜੀ ਕੰਮ ਬਹੁਤ ਠੋਕ ਠਾਕ ਕੇ ਹੋ ਰਹੇ ਆ, ਜੋ ਮੈਨੂੰ ਲੱਗਦਾ ਹੋ ਨਹੀਂ ਰਹੇ ਆ। ਜਿਵੇਂ ਕਹਿੰਦੇ ਸੀਗੇ ਕਿ ਫਲਾਨਾ ਮਾਡਲ ਲੈ ਕੇ ਆਵਾਂਗੇ, ਉਹ ਲੈ ਕੇ ਆਵਾਂਗੇ, ਇਨਫਰਾਸਟਰਕਚਰ ਲੈ ਕੇ ਆਵਾਂਗੇ
ਹੂੰ ਸਿੱਖਿਆ ਮਾਡਲ ਆਇਆ ਤਾਂ ਹੈ, ਸਿੱਖਿਆ ਮਾਡਲ ਹੁਣ ਤਾਂ ਨੀਂਹ ਪੱਥਰ ਵੀ ਪਿੱਛੇ ਲੁਧਿਆਣੇ ਹੀ ਮੈਂ।
ਜੀ। ਇਹ ਪਾਰਟੀ ਮੈਂ ਕਹਿੰਦਾ ਨੀਂਹ ਪੱਥਰਾਂ 'ਤੇ ਹੀ ਰਹਿ ਗਈ, ਹੋਰ ਕੁਛ ਨਹੀਂ ਗਾ ਜੀ, ਕੁਛ ਨਹੀਂ ਹੈਗਾ, ਕੁਛ ਨਹੀਂ ਹੋ ਰਿਹਾ ਜੀ।
ਹੂੰ
ਮੁਕਤਸਰ ਤੁਸੀਂ ਛੱਡੋ ਜੀ, ਮੈਂ ਤਾਂ ਕਿਤੇ ਨਹੀਂ ਦੇਖ ਰਿਹਾ ਕੋਈ ਰੋਡ ਬਣ ਰਹੀ ਹੋਵੇ ਜਾਂ ਕੋਈ ਨਵਾਂ ਐਜੂਕੇਸ਼ਨ ਸਿਸਟਮ ਬਣ ਰਿਹਾ ਹੋਵੇ ਜਾਂ ਕੋਈ ਪੜ੍ਹਾਈ 'ਤੇ ਚੇਂਜ ਆਇਆ ਹੋਵੇ, ਕੁਛ ਚੇਂਜ ਨਹੀਂ ਜੀ, ਉਵੇਂ ਹੀ ਆ ਜੀ।
ਹੂੰ
ਬਸ ਇਕੱਲਾ ਹੀ ਮੀਡੀਆ 'ਤੇ ਦੱਬੀ ਆਉਂਦੇ ਆ ਕਿ ਅਸੀਂ ਆਹ ਕਰਤਾ, ਉਹ ਕਰਤਾ, ਮਤਲਬ ਜੀ ਜਿਹੜੇ ਸੇਵਾ ਕੇਂਦਰ ਖੋਲ੍ਹੇ ਸੀ, ਉਹ ਪੇਂਟ ਕਰਕੇ ਆਪਦਾ ਨਾਮ ਲਿਖਤਾ।
ਹੂੰ
ਮਤਲਬ ਇਹ ਠੀਕ ਥੋੜ੍ਹਾ ਨਾ ਜੀ, ਇਹ ਤਾਂ ਤੁਸੀਂ ਬਹੁਤ ਗਿਰੀ ਹੋਈ ਪੋਲੀਟਿਕਸ ਜੀ।
ਸੇਵਾ ਕੇਂਦਰ ਆਯੁਸ਼ਮਾਨ ਕੇਂਦਰ ਬਣ ਗਏ ਹੁਣ।
ਹਾਂ, ਇਹ ਤਾਂ ਜੀ ਗਿਰੀ ਹੋਈ ਪੋਲੀਟਿਕਸ ਆ, ਇਸ 'ਤੇ ਨਹੀਂ ਕਰਨਾ ਚਾਹੀਦਾ ਜੀ।
ਇਹ ਇੰਸਟਾਗ੍ਰਾਮ 'ਤੇ ਕਿੱਦਾਂ ਸ਼ੌਂਕ ਪਿਆ ਵੀ ਹਾਂ ਇੰਸਟਾਗ੍ਰਾਮ ਨੂੰ ਹੁਣ ਪੋਲੀਟਿਕਸ ਦੇ ਵਿੱਚ ਅਸੀਂ ਵੀ ਦੇਖ ਰਹੇ ਹਾਂ ਵੀ ਕਾਫੀ ਯੂਜ਼ ਹੋ ਰਿਹਾ, ਤੁਸੀਂ ਵੀ ਨਾਲ ਨਾਲ ਕਾਫੀ ਐਕਟਿਵ ਹੋ ਇੰਸਟਾਗ੍ਰਾਮ 'ਤੇ।
ਮੇਰੇ ਹਿਸਾਬ ਨਾਲ ਜੀ ਇੰਸਟਾਗ੍ਰਾਮ 'ਤੇ ਮੈਂ ਪਹਿਲਾਂ ਮਨਾ ਵੀ ਕੀਤਾ ਸੀਗਾ ਆਪਦੀ ਮੀਡੀਆ ਟੀਮ ਨੂੰ ਕਿ ਅਜੇ ਆਪਾਂ ਨਾ ਐਕਟਿਵ ਹੋਈਏ ਨਾ, ਅਤੇ ਉਹ ਕਹਿੰਦੇ ਜੀ if you want to become something, if you want to become a public figure, you have to enter in social media platforms.
ਹੂੰ ਹੂੰ ਹੂੰ
ਤਾਂ ਮੈਨੂੰ ਫਿਰ ਕਿਸੇ ਨੇ ਰਾਏ ਦਿੱਤੀ ਕਿ ਇੰਸਟਾ ਤੂੰ ਹਲਕਾ ਹਲਕਾ ਚਲਾਈ ਜਾ, ਹਲਕਾ ਹਲਕਾ, ਔਰ ਚਲੋ ਰੱਬ ਦੀ ਦਇਆ ਨਾਲ ਰਿਸਪੋਂਸ ਅੱਛਾ ਮਿਲ ਗਿਆ।
ਹੂੰ
ਇੱਕ ਮੇਰੀ ਫਸਟ ਇੰਟਰਵਿਊ ਵੀ ਹੋਈ ਹੈ ਹਫ਼ਤਾ ਪਹਿਲਾਂ, ਉਹਦਾ ਵੀ ਸੱਚੇ ਪਾਤਸ਼ਾਹ ਨਾਲ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਹੈਗਾ।
ਹੂੰ
ਸਾਰਿਆਂ ਨੇ ਬਹੁਤ ਵਧੀਆ ਕੀਤਾ ਕਿ ਲੱਗ ਨਹੀਂ ਰਿਹਾ ਤੇਰੀ ਫਸਟ ਇੰਟਰਵਿਊ ਸੀਗੀ।
ਹੂੰ ਹੂੰ ਹੂੰ
ਅਤੇ ਮੇਰੇ ਹਿਸਾਬ ਨਾਲ if you want to become something, social media ਵੀ ਹੈਗਾ ਪਲੈਟਫਾਰਮ ਅਤੇ ਗਰਾਊਂਡ ਲੈਵਲ ਵਰਕ ਬਹੁਤ ਮੈਟਰ ਕਰਦਾ ਜੀ।
ਹੂੰ।
ਤਾਂ
ਮੈਂ ਪਿੱਛੇ ਦੇਖ ਰਿਹਾ ਸੀ ਅਖਿਲੇਸ਼ ਯਾਦਵ ਨਾਲ ਵੀ ਤੁਸੀਂ ਫੋਟੋਸ ਪਾਈਆਂ ਹੋਈਆਂ ਸੀ, ਜਿੱਥੇ ਤੁਸੀਂ ਪੰਜਾਬ ਦੇ ਜਿਹੜੇ ਲੀਡਰਸ ਨੇ ਉਹਨਾਂ ਨਾਲ ਫੋਟੋਆਂ ਪਾਉਂਦੇ ਹੋ, ਪੂਰੇ ਇੰਡੀਆ ਦੇ ਲੀਡਰਸ ਨਾਲ ਤੁਸੀਂ ਉਹਦੇ 'ਤੇ ਫੋਟੋਸ ਜਾਂ ਵੀਡੀਓਜ਼ ਪਾਈਆਂ ਜਾਂ ਰੀਲਸ ਤੁਹਾਡੀਆਂ ਚੱਲਦੀਆਂ ਹੁੰਦੀਆਂ ਉੱਤੇ।
ਨਹੀਂ ਜੀ, ਉਹ ਐਕਚੁਅਲੀ ਜਦੋਂ ਸਾਬਕਾ ਮੁੱਖ ਮੰਤਰੀ ਆਪਣੇ ਉੱਤਰ ਪ੍ਰਦੇਸ਼ ਦੇ ਅਖਿਲੇਸ਼ ਯਾਦਵ ਜੀ, ਉਹ ਮੈਂ ਅਤੇ ਡੈਡ ਅਤੇ ਉਹਨਾਂ ਦੇ ਵਾਈਫ ਵੀ ਸੀ ਡਿੰਪਲ ਯਾਦਵ ਜੀ, ਅਸੀਂ ਜਦੋਂ ਸੁਖਬੀਰ ਤਾਇਆ ਜੀ ਦੀ ਬੇਟੀ, ਮੇਰੇ ਭੈਣ ਜੀ, ਵੱਡੇ ਭੈਣ ਜੀ ਹਰਕੀਰਤ ਭੈਣ ਜੀ ਦਾ ਵਿਆਹ ਸੀਗਾ, ਉਹ ਦਿੱਲੀ ਹਾਊਸ ਦੀਆਂ ਸਾਡੀਆਂ ਉਹਨਾਂ ਨੂੰ ਰਿਸੀਵ ਵਗੈਰਾ ਕੀਤਾ ਸੀਗਾ, ਉਦੋਂ ਦੀਆਂ ਇਹ ਫੋਟੋਜ਼ ਵਗੈਰਾ ਹੈਗੀਆਂ।
ਹੂੰ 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 ਹੂੰ।
ਮੈਨੂੰ ਬੜਾ ਚੰਗਾ ਮਿਲਿਆ, ਮੈਨੂੰ ਮਤਲਬ ਡਿਫਰੈਂਟ ਕਾਈਂਡ ਆਫ ਪੋਲੀਟਿਕਸ ਸਮਝ ਆਉਣ 'ਤੇ ਆਈ, ਕਿਉਂਕਿ Uttar Pradesh is a vast state, 403 ਸੀਟਾਂ ਜੀ, ਆਪਣਾ 4 ਵਧਾ ਦਈਏ ਤਾਂ 19 ਸੀਟਾਂ ਬਣਦੀਆਂ, 80 ਮੈਂਬਰ ਆਫ ਪਾਰਲੀਮੈਂਟ ਆ।
first aid 400। ਹੂੰ ਹੂੰ
ਮਤਲਬ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਕਿਉਂਕਿ ਉਹਨਾਂ ਦੀ ਪਾਰਟੀ ਵੀ ਇੱਕ ਆਪਣੀ ਅਕਾਲੀ ਦਲ ਦੀ ਐਵੇਂ ਪਾਰਟੀ ਆ, ਖੇਤਰੀ ਪਾਰਟੀ ਹੈ ਜੀ, ਬਹੁਤ ਸਟਰੋਂਗ ਪਾਰਟੀ ਹੈ ਜੀ।
ਹੂੰ। ਖੇਤਰੀ ਪਾਰਟੀ ਆ ਉਹ ਵੀ। ਹੂੰ
35 ਸੀਟਾਂ ਜਿੱਤੇ ਹੈਗੇ MP ਦੀਆਂ ਐਤਕੀ, ਅਤੇ ਯੰਗੈਸਟ ਚੀਫ ਮਿਨਿਸਟਰ ਹੈ ਇੰਡੀਆ ਦਾ।
ਹੂੰ। ਸੀਐਮ ਰਹੇ ਆ।
ਹਾਂਜੀ, ਮਤਲਬ ਬਹੁਤ ਚੰਗਾ ਲੱਗਿਆ ਮੈਨੂੰ ਮਿਲ ਕੇ, ਉਹਨਾਂ ਨੇ ਮੈਨੂੰ ਬਹੁਤ ਗੁਣ ਸਿਖਾਏ।
ਮਤਲਬ ਤੁਸੀਂ ਵਿਆਹ 'ਤੇ ਵੀ ਬਹੁਤ ਕੁਝ ਸਿੱਖ ਲਿਆ।
ਹਾਂ, ਵਿਆਹ 'ਤੇ ਵੀ ਬਹੁਤ ਬਹੁਤ ਨਵੇਂ ਨਵੇਂ ਲੋਕਾਂ ਨੂੰ, ਵੱਡੇ ਵੱਡੇ ਬਿਜ਼ਨਸਮੈਨਸ ਨੂੰ ਮਿਲਣ ਦਾ ਚਾਂਸ ਮਿਲਿਆ।
ਹੂੰ।
ਆਮ ਥੈਂਕਫੁਲ ਕਿ ਹਾਂਜੀ।
ਲੋਕੀ ਇਹ ਵੀ ਜਿਵੇਂ ਸੋਸ਼ਲ ਮੀਡੀਆ, ਚਲੋ ਤੁਸੀਂ ਵੀ ਐਕਟਿਵ ਰਹਿੰਦੇ ਹੋ, ਲੋਕਾਂ ਨੇ ਇਹ ਕਹਿਤਾ ਵੀ ਜਿਵੇਂ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋਇਆ ਸੀ, ਉੱਦਾਂ ਹੀ ਇਹ ਬਾਦਲਾਂ ਦੇ ਘਰੇ ਵਿਆਹ ਹੋਇਆ। ਲੋਕਾਂ ਨੇ ਪੰਜਾਬ ਉੱਥੇ ਨਾਲ, ਕਿਉਂਕਿ ਕੁਛ ਕੁ ਸਮੇਂ ਦਾ ਹੀ ਫਰਕ ਸੀ, ਲੋਕਾਂ ਨੇ ਉਹੀ ਚੀਜ਼ ਜੋੜਨੀ ਕਰਤੀ ਵੀ ਹਾਂ ਉਹਨੂੰ ਵੱਡਾ ਵਿਆਹ ਦਿਖਾਇਆ ਜਾ ਰਿਹਾ ਸੀ, ਅਸੀਂ ਪੰਜਾਬੀ ਵੀ ਕਿੱਥੇ ਪਿੱਛੇ ਨਹੀਂ ਹੈਗੇ।
ਗੱਲ ਸੱਚ ਆ ਜੀ, ਲੋਕ ਤਾਂ ਜੀ ਉਹੀ ਸੜੀ ਜਾਂਦੇ ਹੈਗੇ ਆ, ਇੰਨੇ ਵੱਡੇ ਪਰਿਵਾਰ ਹੈਗਾ ਬਾਦਲ।